ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ ਜੀ। ਤੇ ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਟਾਈਮ ਹੋ ਗਿਆ ਜੀ ਅੱਜ ਦੁਪਹਿਰ ਦਾ, ਬਸ ਨਹਾ ਨੂਹ ਕੇ ਹੋ ਗਏ ਵਿਹਲੇ, ਚਾਹ ਪਾਣੀ ਪੀ ਲਿਆ ਆਪਾਂ, ਕੰਮ ਧੰਦਾ ਸਾਰਾ ਨਿਬੇੜ ਲਿਆ ਸੀਗਾ ਜੀ। ਤੇ ਅੱਜ ਕੋਈ ਬਲੌਗ ਸ਼ੂਟ ਨਹੀਂ ਕਰਿਆ ਜੀ ਸੁਬਾਹ ਸੁਬਾਹ, ਤੇ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ ਜੀ। ਜਿਵੇਂ ਇੰਨਾ ਮੀਂਹ ਪਾਤਾ ਤੇ ਹੁੰਮਸ ਜਿਹੀ ਹੋਈ ਪਈ ਹੈ ਬੱਲੀ, ਇੰਨਾ ਪਸੀਨਾ, ਚਿਪਚਿਪਾ ਜਿਹਾ ਪਿੰਡਾ ਹੁੰਦਾ ਬੱਲੇ ਹੀ। ਤੇ ਹਵਾ ਜੀ ਚੱਲਦੀ ਹੈ ਪਰ ਫਿਰ ਵੀ ਗਰਮੀ ਜੀ ਨਾ ਚਿਪਚਿਪਾ ਪਿੰਡਾ ਹੋ ਜਾਂਦਾ। ਥੋੜ੍ਹਾ ਚਿਰ ਵੀ ਹਵਾ ਤੋਂ, ਕੂਲਰ ਪੱਖਿਆਂ ਤੋਂ ਪਰੇ ਹੋ ਜਾਈਏ ਤਾਂ ਮੁੜਕੋ ਮੁੜਕੀ ਹੋ ਜਾਂਦੇ ਹਾਂ, ਇੰਨੀ ਜ਼ਿਆਦਾ ਗਰਮੀ ਹੈ। ਕੋਈ ਕਹਿ ਨਹੀਂ ਸਕਦਾ ਵੀ ਰੱਬ ਨੇ ਇੰਨਾ ਜ਼ਿਆਦਾ ਮੀਂਹ ਪਾਇਆ, 10-12 ਉਂਗਲਾਂ ਮੀਂਹ ਪਾਇਆ ਰੱਬ ਨੇ, ਤੇ ਪਰ ਕੋਈ ਕਹਿ ਨਹੀਂ ਸਕਦਾ ਵੀ ਇੰਨਾ ਮੀਂਹ ਪਾਇਆ। ਤੇ ਬਾਕੀ ਜੀ ਅੱਜ ਦੀ ਵੀਡੀਓ ਦਾ ਕੁਛ ਵੀ ਆਪ ਤੁਹਾਡੇ ਕਮੈਂਟ ਆਏ ਸੀਗੇ, ਉਹਨਾਂ ਤੁਹਾਡੇ ਸਾਰੇ ਕਮੈਂਟਾਂ ਦਾ ਅੱਜ ਦੇਵਾਂਗੇ ਜੀ ਰਿਪਲਾਈ। ਤੇ ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰਿਓ ਸਬਸਕ੍ਰਾਈਬ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ ਜੀ। ਤੇ ਕਿਉਂਕਿ ਬਹੁਤ ਜਣਿਆਂ ਦੇ ਜਿਵੇਂ ਆਪਾਂ ਵੀਡੀਓ ਪਾਉਂਦੇ ਹਾਂ, ਬਲੌਗ ਪਾਉਂਦੇ ਹਾਂ, ਇੱਕ ਦੋ ਕਮੈਂਟ ਆਏ ਜੇ ਹਰੇਕ ਵੀਡੀਓ ਥੱਲੇ ਹੁੰਦੇ ਆ ਜੀ, ਤੁਹਾਡਾ ਪਿੰਡ ਕਿਹੜਾ? ਕਿਉਂਕਿ ਜਿਹੜੇ ਆਪਣੇ ਨਾਲ ਨਵੇਂ ਸਬਸਕ੍ਰਾਈਬਰ ਜੁੜੇ ਆ ਜੀ, ਉਹਨਾਂ ਨੂੰ ਐਂ ਹੁੰਦਾ ਹੈ ਨਾ ਵੀ ਆਪਾਂ ਵੀ ਇਹਨਾਂ ਨੂੰ ਪੁੱਛ ਗਏ ਆਪਾਂ ਵੀ ਸਾਡਾ ਪਿੰਡ ਕਿਹੜਾ ਤੇ ਤੁਸੀਂ ਕਿੱਥੇ ਹੋ ਤੇ ਤੁਹਾਡਾ ਨਾਮ ਕੀ ਹੈ। ਤੇ ਅੱਜ ਤੁਹਾਨੂੰ ਸਾਰਾ ਦੱਸਾਂਗੇ ਜੀ ਸਾਡਾ ਪਿੰਡ ਕਿਹੜਾ ਤੇ ਮੇਰਾ ਨਾਮ ਕੀ ਹੈ ਤੇ ਆਪਾਂ ਕੀ ਕਰਦੇ ਹਾਂ ਤੇ ਬਾਕੀ ਸਾਡੀ ਫੈਮਿਲੀ 'ਚ ਕੌਣ ਕੌਣ ਆ, ਇਹਦੇ ਬਾਰੇ ਤੁਹਾਨੂੰ ਪੂਰਾ ਇੰਟਰੋ ਦੇਵਾਂਗੇ ਜੀ ਅੱਜ। ਤੇ ਚਲੋ ਜੀ ਆਪਾਂ ਕਰਦੇ ਹਾਂ ਵੀਡੀਓ ਸਟਾਰਟ। ਪਹਿਲਾਂ ਤਾਂ ਜੀ ਤੁਹਾਨੂੰ ਦੱਸਦੇ ਹਾਂ ਜੀ ਮੇਰਾ ਨਾਮ। ਮੇਰਾ ਨਾਮ ਹੈ ਜੀ ਲਖਵੀਰ, ਲਖਵੀਰ ਕੌਰ ਮੇਰਾ ਨਾਮ ਹੈ ਤੇ ਮੈਨੂੰ ਸਾਰੇ ਲਖਵੀਰ ਹੀ ਕਹਿੰਦੇ ਆ। ਤੇ ਮੈਂ ਪੜ੍ਹੀ ਹਾਂ ਜੀ 10, ਮੈਂ 10 ਪੜ੍ਹੀ ਹਾਂ ਕਿਉਂਕਿ ਜਦੋਂ ਵੀ ਸਾਡੀ ਪੜ੍ਹਾਈ ਵੀ ਚੱਲਦੀ ਸੀਗੀ, ਸਾਡੇ ਮੰਮੀ ਨੂੰ ਉਦੋਂ ਵੀ ਬਰੈਸਟ ਕੈਂਸਰ ਹੋ ਗਿਆ ਸੀਗਾ ਤੇ ਉਦੋਂ ਸਾਡੇ ਤਿੰਨਾਂ ਤਿੰਨਾਂ ਭੈਣ ਭਰਾਵਾਂ ਦੀ ਪੜ੍ਹਾਈ ਜੀ ਛੁੱਟ ਗਈ। ਐਂ ਹੋ ਜਾਂਦਾ ਵੀ ਆਹ ਕੀ ਹੋ ਗਿਆ ਨਾ। ਬਾਕੀ ਮੰਮੀ ਦੇ ਜਮਾਂ ਲਾਸਟ ਸਟੇਜ ਸੀਗੇ ਵੀ, ਤੇ ਬਹੁਤ ਹੀ ਜ਼ਿਆਦਾ ਬੁਰਾ ਟਾਈਮ ਆਇਆ ਉਦੋਂ ਸਾਡੇ 'ਤੇ। ਤੇ ਉਦੋਂ ਪੜ੍ਹਾਈ ਪੜੂਈ ਸਾਰਿਆਂ ਦੀ ਵਿੱਚੇ ਸੰਨੇ ਛੁੱਟ ਗਈ ਸੀਗੀ। ਤੇ ਬਾਕੀ ਫਿਰ ਐਂ ਹੋ ਜਾਂਦਾ ਸੀ, ਐਂ ਸੀਗਾ ਸਾਰਿਆਂ ਨੂੰ ਵੀ ਦੋ ਕੁੜੀਆਂ ਹੈ ਨਾ ਵੀ ਤੇ ਵੀ ਬਾਹਰੋਂ ਉਠਾਉਣੀਆਂ ਐ ਵੀ। ਮੰਮੀ ਕਹਿੰਦੇ ਵੀ ਮੇਰੇ ਬੈਠੇ ਬੈਠੇ ਮੈਂ ਦੇਖ ਜਾਂ ਵੀ ਇਹਨਾਂ ਦਾ ਵਿਆਹ ਹੋ ਜੇ। ਤੇ ਵੱਡੀ ਭੈਣ ਦਾ ਰਿਸ਼ਤਾ ਕਰਿਆ ਸੀਗਾ ਤੇ ਫਿਰ ਇਹ ਸਕੇ ਭਰਾ ਸੀਗੇ, ਫਿਰ ਕਹਿੰਦੇ ਛੋਟੀ ਦਾ ਵੀ ਕਰ ਦਿੰਦੇ ਹਾਂ। ਤੇ ਬਸ ਜੀ ਸਾਰਾ ਕੁਛ ਵਿੱਚ ਹੀ ਰਹਿ ਗਿਆ, ਸੰਨੇ ਰਹਿ ਗਿਆ। ਤੇ ਬਾਕੀ ਚਲੋ ਜੀ ਜੋ ਪਰਮਾਤਮਾ ਦੀ ਮਰਜ਼ੀ ਹੋਵੇ ਹੈ ਨਾ, ਹੁੰਦਾ ਤਾਂ ਉਹੀ ਹੈ। ਤੇ ਅਸੀਂ ਤਿੰਨ ਭੈਣ ਭਰਾ ਜੀ, ਠੀਕ ਹੈ ਜੀ, ਤੇ ਤਿੰਨੇ, ਦੋ ਭੈਣਾਂ ਅਸੀਂ ਤੇ ਇੱਕ ਭਰਾ ਸਾਡੇ ਛੋਟਾ, ਉਹ ਸਾਥੋਂ ਦੋਨਾਂ ਤੋਂ। ਤੇ ਤਿੰਨੇ ਅਸੀਂ ਦੋਨੇ ਭੈਣਾਂ ਇੱਥੇ ਔਡਾਂ ਤੇ ਇੱਕੇ ਘਰੇ ਵਿਆਹੀਆਂ ਹੋਈਆਂ ਵੀ। ਇਹ ਦੋ ਭੈਣ ਦੋ ਭਰਾ ਸੀਗੇ ਤੇ ਇਹਨਾਂ ਦੇ ਵੀ ਕੋਈ ਭੈਣ ਹੈ ਨਹੀਂ ਗੀ, ਤੇ ਦੋ ਭਰਾ ਨੇ ਇਹ, ਤੇ ਉਹ ਇਹ ਰਹਿੰਦੇ ਅੱਡੋ ਅੱਡ ਹੈ, ਠੀਕ ਹੈ ਜੀ। ਜਿਵੇਂ ਉਹ ਦਾਦੀ ਦੇ ਚੁੱਲ੍ਹੇ ਤੇ ਹੈ ਤੇ ਮੈਂ ਸੱਸ ਸਹੁਰੇ ਦੇ ਨਾਲ ਆ। ਤੇ ਕਿਉਂਕਿ ਇਹਨਾਂ ਦੇ ਸਾਡੇ ਡੈਡੀ ਵਰਗੇ ਦੋ ਭਰਾ ਸੀਗੇ ਤੇ ਚਾਚਾ ਸੀਗੇ, ਉਹਨਾਂ ਦੀ ਡੈਥ ਹੋ ਗਈ ਸੀਗੀ, ਤੇ ਦਾਦੀ ਸੀਗੀ ਜਿਹੜੀ ਉੱਧਰ ਸੀਗੀ ਚਾਚੇ ਕੰਨੀ, ਤੇ ਉਹ ਕਹਿੰਦੀ ਵੀ ਮੈਂ ਵੀ ਘਰ ਨੂੰ ਜਿੰਦਾ ਨਹੀਂ ਲਾਉਂਦੀ, ਤਾਂ ਕਰਕੇ ਫਿਰ ਜਿਹੜਾ ਵੱਡਾ ਬੇਟਾ ਸੀ ਜਿਹਨੂੰ ਸਿਸਟਰ ਵਿਆਹੀ ਆ, ਉਹ ਫਿਰ ਉੱਧਰ ਹੈ ਜੀ, ਉਹ ਦਾਦੀ ਦੇ ਚੁੱਲ੍ਹੇ 'ਤੇ ਸੀਗਾ ਤੇ ਆਪਾਂ ਇੱਧਰ ਆ ਜੀ ਸੱਸ ਸਹੁਰੇ ਦੇ ਨਾਲ। ਤੇ ਬਾਕੀ ਜੀ ਸਾਡੀ ਫੈਮਿਲੀ ਦੇ ਵਿੱਚ ਅਸੀਂ ਪੰਜ ਜਣੇ ਆ ਜੀ। ਸੱਸ ਸਹੁਰਾ, ਜਿਵੇਂ ਮੰਮੀ ਡੈਡੀ ਹੋ ਗਏ ਮੇਰੇ ਤੇ ਮੇਰੇ ਹਸਬੈਂਡ ਹੋ ਗਏ ਤੇ ਮੈਂ ਤੇ ਸਾਡਾ ਬੇਟਾ ਜੀ ਇੱਕ ਜਸ਼ਨ, ਉਹਦਾ ਨਾਮ ਹੈ ਜੀ ਜਸ਼ਨਦੀਪ, ਤੇ ਉਹ 6th class 'ਚ ਪੜ੍ਹਦਾ ਜੀ, ਤੇ ਉਹ 12 ਸਾਲ ਦਾ ਹੋ ਗਿਆ ਜੀ। ਤੇ ਮੇਰੀ ਛੋਟੀ ਜੀ ਏਜ 'ਚ ਹੀ ਮੇਰਾ ਵਿਆਹ ਹੋ ਗਿਆ ਸੀਗਾ, ਵੀ ਭੈਣ ਦਾ ਵਿਆਹ ਕਰਿਆ, ਕਹਿੰਦੇ ਵੀ ਚੱਲ ਦੋ ਭਰਾ ਹੈਗੇ, ਵੀ ਛੋਟਾ ਹੈ, ਵੀ ਇਹ ਵੀ ਦੋਨੇ ਭਰਾ ਇਹ ਦੋਨੇ ਭੈਣਾਂ ਹੋ ਜਾਣਗੀਆਂ, ਤੇ ਬਸ ਨਾਲ ਹੀ ਕਰਤਾ ਜੀ ਉਦੋਂ। ਤੇ ਠੀਕ ਹੈ ਜੀ। ਤੇ ਬਾਕੀ ਜੀ ਤੁਸੀਂ ਪੁੱਛਦੇ ਹੁੰਦੇ ਹੋ ਤੁਹਾਡਾ ਪਿੰਡ ਕਿਹੜਾ ਜੀ? ਅਸੀਂ ਹਰਿਆਣੇ ਤੋਂ ਹੈ ਜੀ, ਹਰਿਆਣੇ 'ਚ ਜ਼ਿਲ੍ਹਾ ਸਿਰਸਾ ਪੈਂਦਾ ਤੇ ਸਿਰਸਾ ਜ਼ਿਲ੍ਹੇ ਦਾ ਪਿੰਡ ਹੈ ਜੀ ਔਡਾਂ। ਤੇ ਇਹ ਔਡਾਂ ਜੀ ਜਿਹੜਾ ਡੱਬਵਾਲੀ ਤੇ ਸਿਰਸੇ ਦਾ ਮੇਨ ਰੋਡ ਜਾਂਦਾ ਤੇ ਉੱਤੇ ਮੇਨ ਰੋਡ ਦੇ ਉੱਤੇ ਪਿੰਡ ਹੈ ਜੀ ਇਹ ਸਾਡਾ ਔਡਾ, ਔਡਾ ਪਿੰਡ ਹੈ ਜੀ ਸਾਡਾ। ਤੇ ਸਾਰੇ ਪੁੱਛਦੇ ਹੁੰਦੇ ਆ ਕਮੈਂਟਾਂ ਦੇ ਵਿੱਚ। ਤੇ ਸਾਡਾ ਗੋਤ ਹੈ ਜੀ ਸਹਾਰਨ, ਜਿਹਦੇ ਨਾਂ ਤੇ ਅਸੀਂ ਆਏ ਵੀ ਸਾਡਾ ਚੈਨਲ ਬਣਾਇਆ Saharan family Vlog, ਤੇ ਇਹ ਸਹਾਰਨ ਗੋਤ ਹੈ ਜੀ ਸਾਡਾ। ਤੇ ਜਿਵੇਂ ਆ ਸੰਧੂ ਗਿੱਲ ਆਏ ਹੁੰਦਾ ਸਾਰਿਆਂ ਦੇ, ਸਾਡਾ ਹੈਗਾ ਜੀ ਸਹਾਰਨ ਗੋਤ। ਤੇ ਬਾਕੀ ਜੀ ਬਸ ਇੰਨੇ ਕੁ। ਤੇ ਬਾਕੀ ਜੀ ਮੈਂ ਪੜ੍ਹੀ ਹੋਈ ਹਾਂ 10, ਤੁਹਾਨੂੰ ਪਤਾ 10 ਪੜ੍ਹੀ ਹਾਂ, ਤੇ ਪੜ੍ਹਾਈ ਸੋ ਤੁਹਾਨੂੰ ਦੱਸਿਆ ਵੀ ਵਿੱਚ ਹੀ ਛੁੱਟ ਗਈ ਸੀਗੀ। ਤੇ ਬਾਕੀ ਮੈਂ ਜੀ ਹਾਊਸ ਵਾਈਫ ਹਾਂ, ਤੇ ਮੈਂ ਜਿਵੇਂ ਕੱਪੜੇ ਸਟਿਚ ਹੋ ਗਏ ਵੀ ਆਪਦੇ ਕਰ ਲੈਂਦੇ ਹਾਂ ਆਪਾਂ ਵੀ, ਤੇ ਹਾਊਸ ਵਾਈਫ ਹਾਂ, ਬਾਕੀ ਘਰ ਦਾ ਕੰਮ ਕਰ ਲੈਂਦੇ ਸਾਰਾ, ਪਸ਼ੂ ਡੰਗਰ ਸਾਂਭਦੇ ਹਾਂ। ਤੇ ਚਲੋ ਇੰਨਾ ਇਹ ਵੀ ਕੰਮ ਬਹੁਤ ਹੁੰਦਾ ਹੈ ਨਾ। ਤੇ ਬਾਕੀ ਅੱਡੋ ਅੱਡ ਕਰਮ ਹੁੰਦੇ ਆ ਜੀ ਅਗਲੇ ਦੇ, ਕੋਈ ਜਿਵੇਂ ਪੜ੍ਹ ਲਿਖ ਲੈਂਦਾ ਵਧੀਆ ਹੈ ਨਾ, ਨੌਕਰੀ ਲੱਗ ਜਾਂਦਾ, ਚਲੋ ਉਹ ਉਹਨਾਂ ਦੀ ਕਿਸਮਤ ਹੁੰਦੀ ਹੈ। ਤੇ ਆਪਾਂ, ਮੈਂ ਹੈਗੀ ਹਾਂ ਜੀ ਹਾਊਸ ਵਾਈਫ, ਤੇ ਆਪਾਂ ਜਿਵੇਂ ਦਾ ਵੀ ਆਪਣੇ ਵੀ ਹੈ ਨਾ ਲਾਈਫ ਆ, ਆਪਾਂ ਇਹ ਤੋਂ ਬਹੁਤ ਜ਼ਿਆਦਾ ਖੁਸ਼ ਹਾਂ ਜੀ, ਜਿਵੇਂ ਦੇ ਵੀ ਹੈਗੇ ਆ ਠੀਕ ਆ। ਤੇ YouTube 'ਤੇ ਆਉਣ ਦਾ ਜੀ ਮੇਰਾ ਬਸ ਇੱਕੋ ਇੱਕ, ਆਪਾਂ ਪਹਿਲੀ ਵਾਰ ਚੈਨਲ ਬਣਾਇਆ, ਠੀਕ ਹੈ ਜੀ। ਤੇ ਮੈਂ ਕਈ ਵੀਡੀਓ ਜਿਹੀਆਂ ਦੇਖੀਆਂ ਵੀ YouTube ਤੋਂ ਅਰਨਿੰਗ ਹੁੰਦੀ ਆ ਹੈ ਨਾ, ਤੇ ਇੱਕੋ ਇੱਕ ਮਕਸਦ ਬਸ ਇਹੀ ਹੈ ਜੀ, ਸਭ ਦਾ ਇਹੀ ਹੁੰਦਾ, ਕੋਈ ਦੱਸ ਦਿੰਦਾ ਕੋਈ ਨਹੀਂ ਦੱਸਦਾ ਹੈ ਨਾ, ਕੁਛ ਪਾ ਲੈਂਦਾ, ਪਰ ਆਪਾਂ ਸਹੀ ਗੱਲ ਦੱਸਦੇ ਹਾਂ ਵੀ ਐਂ ਹੋ ਜਾਂਦਾ ਵੀ ਚਲੋ ਕੁਛ ਨਾ ਕੁਛ ਹੈ ਨਾ ਵੀ ਘਰਦਿਆਂ ਦੀ ਘਰੇ ਵੀ ਪੈਸੇ ਦੀ ਕੋਈ ਮਦਦ ਹੋ ਜੇ, ਚੱਲ ਆਪਣੀ ਅਰਨਿੰਗ ਹੋਣ ਲੱਗ ਜੇ ਹੈ ਨਾ। ਕੋਈ ਨੇਮ ਲਈ ਆਉਂਦਾ, ਆਦੇ ਨਹੀਂ ਹੁੰਦੇ, ਕੋਈ ਫੇਮ ਲਈ ਆਉਂਦਾ, ਪਰ ਲੋਕ ਕਹਿ ਦਿੰਦੇ ਆ, ਪਰ ਗੱਲ ਸਹੀ ਹੈ ਜੀ, ਪੈਸਾ ਪੈਸੇ ਲਈ ਆਉਂਦੇ ਆ ਸਾਰੇ, ਵੱਧ ਤੋਂ ਵੱਧ YouTube ਵਾਲਾ ਚਲਾਉਂਦਾ ਪੈਸੇ ਲਈ ਹੀ ਦਾ ਵੀ ਪੈਸੇ ਆਉਣ ਲੱਗ ਜਾਣਗੇ। ਤੇ ਬਾਕੀ ਜੀ ਹੋਰਾਂ ਦਾ ਆਪਾਂ ਨਹੀਂ ਕਹਿ ਸਕਦੇ, ਪਰ ਮੈਂ ਆਪਦਾ ਦੱਸਦੀ ਹਾਂ, ਆਪਾਂ ਇੱਕੋ ਹੀ ਮਕਸਦ ਨਾਲ ਆਏ ਸੀ ਵੀ ਚੱਲ YouTube 'ਤੇ ਆਪਾਂ ਨੂੰ ਅਰਨਿੰਗ ਹੋਣ ਲੱਗ ਜੂਗੀ, ਕਿਉਂਕਿ ਮੈਂ ਬਹੁਤ ਜ਼ਿਆਦਾ ਵੀਡੀਓ ਦੇਖੀਆਂ ਸੀਗੀਆਂ ਵੀ YouTube ਤੋਂ ਪੈਸੇ ਆਉਂਦੇ ਆ, ਆਏ ਹੁੰਦੇ ਆ। ਤੇ ਮੈਂ ਕਿਹਾ ਚੱਲ ਆਪਾਂ ਵੀ ਚੈਨਲ ਬਣਾਉਂਦੇ ਆ। ਤੇ ਚੈਨਲ ਬਣਾਏ ਨੂੰ ਹੋ ਗਏ ਜੀ 8 ਮਹੀਨੇ, ਤੇ 8 ਮਹੀਨਿਆਂ ਦੇ ਵਿੱਚ ਹੁਣ ਜਾ ਕੇ ਮੋਨੋਟਾਈਜ਼ ਹੋਇਆ ਜੀ 20 ਕੁ ਦਿਨਾਂ ਦਾ, ਤੇ 20 ਨਹੀਂ 10 ਕੁ ਦਿਨਾਂ ਦਾ, 10 ਕੁ ਦਿਨਾਂ ਦਾ ਹੋਇਆ ਜੀ। ਤੇ ਹੁਣ ਆਪਣੇ ਵੀ ਐਂ ਹੋ ਜਾਂਦਾ ਵੀ $10 ਜੁੜਨਗੇ, ਫਿਰ ਗੂਗਲ ਐਡਸਨ ਪਿੰਨ ਆਊਗਾ। ਤੇ ਹਜੇ ਜੀ $3 ਹੋਏ ਨੇ, ਤੇ ਚਲੋ ਹੋ ਜਾਣਗੇ ਉਹ ਤਾਂ ਹੌਲੀ ਹੌਲੀ। ਤੇ ਬਾਕੀ ਤੁਸੀਂ ਸਾਰੇ ਜਣੇ ਜਿਹੜੀਆਂ ਐਡ ਆਉਂਦੀਆਂ ਪਲੀਜ਼ ਉਹਨਾਂ ਨੂੰ ਸਕਿੱਪ ਨਾ ਕਰਿਆ ਕਰੋ, ਐਡ ਜ਼ਰੂਰ ਦੇਖਿਆ ਕਰੋ, ਤੇ ਤਾਂ ਕਿ ਆਪਣੇ $10 ਹੋ ਜਾਣ ਜੀ ਕੰਪਲੀਟ। ਬਸ ਇਹੀ ਤੁਹਾਡੇ ਜੀ ਜ਼ਿਆਦਾਤਰ ਸਵਾਲ ਸੀਗੇ। ਤੇ ਬਾਕੀ ਇੱਕ ਕੱਲ੍ਹ ਖੁਸ਼ਦੀਪ ਵੀਰ ਆਖੀ ਜਾਂਦਾ ਸੀਗਾ, ਕੱਲ੍ਹ ਸੰਡੇ ਸੀਗਾ, ਕਹਿੰਦੇ ਤੁਸੀਂ ਲਾਈਵ ਆ ਜਾਓ, ਲਾਈਵ ਆ ਜਾਓ। ਕੱਲ੍ਹ ਵੀਰੇ ਟਾਈਮ ਨਹੀਂ ਮਿਲਿਆ, ਇੱਕ ਜਸ਼ਨ ਘਰੇ ਹੁੰਦਾ ਜਦੋਂ, ਉਦੋਂ ਫੋਨ ਦੇ ਵਿੱਚ ਨੈੱਟ ਨਹੀਂ ਛੱਡਦਾ ਜਸ਼ਨ, ਫਿਰ ਫੋਨ ਦੇਖੀ ਜਾਂਦਾ ਹੈ ਨਾ। ਤੇ ਕੁਛ ਲਾਈਟ ਹੈ ਨਹੀਂ ਸੀ ਆਪਣੇ, ਲਾਈਟ ਆਈ ਜੀ 3:30। ਤੁਹਾਨੂੰ ਪਤਾ ਫੋਨ ਡਾਊਨ ਹੋ ਜਾਂਦੇ, ਜਸ਼ਨ ਦੇਖੀ ਗਿਆ, ਫੋਨ ਡਾਊਨ ਹੋ ਗਿਆ ਸੀਗਾ, ਚਾਰਜ ਹੈ ਨਹੀਂ ਸੀਗਾ, ਤੇ ਤਾਂ ਕਰਕੇ ਜੀ ਕੱਲ੍ਹ ਲਾਈਵ ਨਹੀਂ ਹੋਏ। ਜੇ ਬਸ ਉਹ ਅੱਗੇ ਦੀ ਕਹਿੰਦੇ ਸੋਚਦੇ ਨਹੀਂ ਹੁੰਦੇ। ਚਲੋ ਫਿਰ ਵੀ ਆਪਾਂ ਜੇ ਅਗਲੇ ਸੰਡੇ ਨੂੰ ਟਾਈਮ ਮਿਲਿਆ ਤਾਂ ਆਪਾਂ ਅਗਲੇ ਸੰਡੇ ਨੂੰ ਜ਼ਰੂਰ ਲਾਈਵ ਹੋਵਾਂਗੇ ਜੀ। ਤੇ ਬਾਕੀ ਜੀ ਤੁਸੀਂ ਸਾਰੇ ਜਣੇ ਜਿਹੜੇ ਸੋਹਣੇ ਸੋਹਣੇ ਕਮੈਂਟ ਕਰਦੇ ਹੋ ਜੀ, ਤੁਹਾਡਾ ਸਾਰਿਆਂ ਦਾ ਦਿਲੋਂ thank you ਹੈ ਜੀ। ਤੇ ਤੁਸੀਂ ਆਈਂ ਸਾਡੀ ਵੀਡੀਓ ਤੇ ਕਮੈਂਟ ਕਰਦੇ ਰਹੋ, ਤਾਂ ਕਿਉਂਕਿ ਐਂ ਜੇ ਹੋ ਜਾਂਦਾ ਹੈ ਨਾ ਵੀ ਇੱਕ ਹੌਸਲਾ ਜਿਹਾ ਮਿਲਦਾ ਵੀ ਅੱਜ ਆਪਣਾ ਬਲੌਗ, ਆਪਣੀ ਵੀਡੀਓ ਤੁਹਾਨੂੰ ਵਧੀਆ ਲੱਗੀ। ਤੇ ਬਸ ਜੀ ਇੰਨੀ ਕੁ ਜਾਣਕਾਰੀ ਸੀ ਜਿਹੜੀ ਤੁਹਾਨੂੰ ਦੇਣੀ ਸੀ, ਕਿਉਂਕਿ ਤੁਹਾਡੇ ਬਹੁਤ ਜਣਿਆਂ ਦੇ ਕਮੈਂਟ ਆਉਂਦੇ ਸੀਗੇ। ਤੇ ਬਾਕੀ ਪਲੀਜ਼ ਸਾਰੇ ਜਣੇ ਵੀ ਵਧੀਆ ਵਧੀਆ ਕਮੈਂਟ ਕਰਿਆ ਕਰੋ, ਸਾਰੇ ਜਣੇ ਲਾਈਕ ਕਰਿਆ ਕਰੋ। ਤੁਸੀਂ ਸਾਰੇ ਜਣੇ ਲਾਈਕ ਨਹੀਂ ਕਰਦੇ ਕਿਉਂਕਿ। ਤੇ ਬਾਕੀ ਜੀ ਇਹ ਵੀਡੀਓ ਹੁਣ ਜਿਹੜੇ ਪਿਛਲੇ ਸਬਸਕ੍ਰਾਈਬਰ ਆ ਉਹਨਾਂ ਨੂੰ ਤਾਂ ਹਨਾ ਪਤਾ ਵੀ ਦੱਸਿਆ ਹੋਇਆ ਵੀ ਆਪਣੀ ਵੀ ਜਿਵੇਂ ਫੈਮਿਲੀ 'ਚ ਦੇਖਿਆ ਹੋਇਆ ਉਹਨਾਂ ਨੇ ਪਿਛਲੀਆਂ ਵੀਡੀਓ ਦੇਖੀਆਂ। ਤੇ ਬਾਕੀ ਜਿਹੜੇ ਹੁਣ ਨਿਊ ਸਬਸਕ੍ਰਾਈਬਰ ਜੁੜੇ ਆ ਜੀ, ਇਹ ਵੀਡੀਓ ਤੁਹਾਡੇ ਸਾਰਿਆਂ ਲਈ ਆ। ਤੇ ਪਲੀਜ਼ ਜਿਹੜੇ ਨਵੇਂ ਜੁੜੇ ਆ ਜੀ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਤੇ ਪਲੀਜ਼ ਸਾਰੇ ਜਣੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਤਾਂ ਕਿ ਪਤਾ ਲੱਗਦਾ ਰਹਿੰਦਾ ਵੀ ਆਪਣਾ ਬਲੌਗ ਕਿਵੇਂ ਦਾ ਬਣਿਆ ਸੀ, ਕਿਵੇਂ ਲੱਗਿਆ ਤੁਹਾਨੂੰ। ਤੇ ਲਓ ਜੀ ਅੱਜ ਬਾਕੀ ਅੱਜ ਜੀ ਕੋਈ ਬਲੌਗ ਨਹੀਂ ਆ ਰਿਹਾ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ ਜੀ, ਕੀ ਕਰੀਏ, ਹੁਮਸ ਜੀ ਹੋਈ ਪਈ ਹੈ ਬੱਲੀ। ਐਂ ਹੋ ਜਾਂਦਾ ਕੰਮ ਕਰ ਲੈਂਦੇ ਆ, ਫੇਰ ਮੁੜਕਾ ਆ ਜਾਂਦਾ, ਫੇਰ ਕੂਲਰ ਪੱਖਿਆਂ ਮੂਹਰੇ ਬਹਿ ਜਾਂਦੇ ਆ, ਪੁੱਛੋ ਹੀ ਨਾ ਜੀ, ਬੁਰਾ ਹਾਲ ਕਰਤਾ ਰੱਬ ਨੇ, ਕਿਹੜਾ ਮੀਂਹ ਪਾਇਆ ਗਾ। ਤੇ ਬਾਕੀ ਜੀ ਜੇ ਕਿਸੇ ਨੇ ਕੁਝ ਹੋਰ ਪੁੱਛਣਾ ਹੋਵੇ ਤਾਂ ਕਮੈਂਟਾਂ ਵਿੱਚ ਜ਼ਰੂਰ ਪੁੱਛਿਓ ਜੀ, ਤੇ ਆਪਾਂ ਤੁਹਾਡੇ ਸਾਰਿਆਂ ਦੇ ਜਿਹੜੇ ਵੀ ਤੁਹਾਨੂੰ ਪਤਾ ਜਿਹੜੇ ਵੀ ਤੁਸੀਂ ਕਮੈਂਟ ਕਰਦੇ ਹੋ, ਮੈਂ ਉਹਨਾਂ ਸਾਰਿਆਂ ਦਾ ਰਿਪਲਾਈ ਜ਼ਰੂਰ ਕਰਦੀ ਹੁੰਦੀ ਹਾਂ ਜੀ। ਤੇ ਬਾਕੀ ਜੀ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਤੇ ਜਿਹੜੇ ਕਮੈਂਟ ਕਰਦੇ ਆ ਉਹਨਾਂ ਦਾ ਬਹੁਤ ਬਹੁਤ thank you. ਤੇ ਬਾਕੀ ਸਾਰੇ ਜਣੇ ਕਮੈਂਟ ਕਰਿਆ ਕਰੋ ਜੀ, ਸਾਰੇ ਜਣੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਤੇ ਜੀ ਆਸ ਕਰਦੇ ਆ ਤੁਹਾਡੇ ਥੋੜੇ ਜਿਹੇ ਸਵਾਲਾਂ ਦੇ ਜਵਾਬ ਤੁਹਾਨੂੰ ਮਿਲ ਗਏ ਹੋਣਗੇ। ਤੇ ਅੱਜ ਦੀ ਵੀਡੀਓ ਆਪਣੀ ਬਸ ਇੰਨੀ ਕੀ ਆਊਗੀ ਜੀ, 10 10 10 15 ਮਿੰਟਾਂ ਦੀ। ਤੇ ਪਲੀਜ਼ ਸਾਰੇ ਜਣੇ ਵੀਡੀਓ ਨੂੰ ਫੁੱਲ ਵਾਚ ਕਰਿਓ ਜੀ, ਤੇ ਆਪਦੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਵੀਡੀਓ ਦੇ ਵਿੱਚ ਦਿਓ ਤੇ ਆਪਦੇ ਲਾਈਕ ਜ਼ਰੂਰ ਕਰਿਓ ਜੀ। ਤੇ ਚਲੋ ਜੀ, ਅੱਜ ਦੀ ਵੀਡੀਓ ਦਾ ਆਪਾਂ ਇੱਥੇ ਹੀ ਕਰਦੇ ਹਾਂ ਜੀ ਐਂਡ। ਮਿਲਦੇ ਆਪਾਂ ਕੱਲ ਨੂੰ ਨਵੇਂ ਬਲੌਗ ਦੇ ਨਾਲ। ਤੇ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਕਰਿਓ ਸਬਸਕ੍ਰਾਈਬ, ਵੀਡੀਓ ਨੂੰ ਕਰਿਓ ਲਾਈਕ ਜੀ, ਤੇ ਆਪਦੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ ਜੀ। ਤੇ ਚਲੋ ਜੀ, ਮਿਲਦੇ ਹਾਂ ਜੀ ਆਪਾਂ ਤੁਹਾਨੂੰ ਕੱਲ ਨੂੰ। Bye bye.